ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਬਿਨਾਂ ਪਿਆਜ਼ ਤੋਂ ਮੈਗੀ। ਜਿਨ੍ਹਾਂ ਨੂੰ ਪਿਆਜ਼ ਵਾਲੀ ਮੈਗੀ ਨਹੀਂ ਪਸੰਦ, ਘਰ ਵਿੱਚ ਕਈ ਵਾਰ ਬੱਚੇ ਹੁੰਦੇ ਆ, ਉਹਨਾਂ ਨੂੰ ਪਿਆਜ਼ ਵਾਲੀ ਮੈਗੀ ਨਹੀਂ ਪਸੰਦ ਹੁੰਦੀ। ਅੱਜ ਆਪਾਂ ਬਿਨਾਂ ਪਿਆਜ਼ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਜੀ ਮੈਗੀ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੈਨ ਦੇ ਵਿੱਚ ਪਾਣੀ ਲੈ ਲਿਆ ਮੈਗੀ ਬਣਾਉਣ ਲਈ। ਆਪਾਂ ਇੱਕ ਪੈਕੇਟ ਹੀ ਮੈਗੀ ਦਾ ਬਣਾਉਣਾ ਗਾ, ਇਸ ਕਰਕੇ ਆਪਾਂ ਉਸ ਹਿਸਾਬ ਨਾਲ ਹੀ ਆਪਾਂ ਪਾਣੀ ਲਿਆ ਗਾ। ਆਪਾਂ ਜ਼ਿਆਦਾ ਜ਼ਿਆਦਾ ਪਾਣੀ ਨਹੀਂ ਲਵਾਂਗੇ, ਜਿੰਨੀ ਕੁ ਆਪਾਂ ਮੈਗੀ ਬਣਾਉਣੀ ਆ ਆਪਾਂ ਉਨਾ ਕੁ ਪਾਣੀ ਹੀ ਲਵਾਂਗੇ। ਜੀ ਆਪਣੇ ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਐਡ ਕਰ ਦਾਂਗੇ। ਹਾਂਜੀ, ਇੱਕ ਚਮਚਾ ਆਪਾਂ ਇਹਦੇ ਵਿੱਚ ਦੇਸੀ ਘਿਓ ਦਾ ਐਡ ਕਰਤਾ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਲਰ ਦੇਣ ਲਈ ਥੋੜ੍ਹੀ ਜਿਹੀ ਹਲਦੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਹਲਦੀ ਆਪਸ਼ਨਲ ਹੈ, ਜੇਕਰ ਤੁਸੀਂ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ, ਨਹੀਂ ਕਰਨੀ ਤੁਸੀਂ ਨਹੀਂ ਕਰ ਨਾ ਕਰੋ। ਜਿਹੜਾ ਘਿਓ ਪਾਇਆ ਤੇ ਹਲਦੀ ਪਾਈ, ਆਪਣੇ ਪਾਣੀ ਨੇ ਚੰਗੀ ਤਰ੍ਹਾਂ ਉਬਲਣਾ ਸ਼ੁਰੂ ਕਰ ਦਿੱਤਾ। ਜਿਹੜਾ ਮੈਗੀ ਮਸਾਲਾ ਹੁੰਦਾ ਇਹਦੇ ਵਿੱਚ ਪਾਣੀ ਦੇ ਵਿੱਚ ਇਹ ਐਡ ਕਰ ਦਾਂਗੇ। ਮੈਗੀ ਮਸਾਲਾ ਐਡ ਕਰਤਾ ਆਪਾਂ ਪਾਣੀ ਦੇ ਵਿੱਚ ਤੇ ਇਹ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਦੇ ਵਿੱਚ ਇੱਦਾਂ ਇਹਨੂੰ ਹਿਲਾ ਕੇ। ਪੈਕਟ ਖੋਲ੍ਹ ਕੇ ਮੈਗੀ ਨੂੰ ਤੋੜ ਲਿਆ ਸੀ ਤੇ ਇਹਨੂੰ ਵੀ ਆਪਾਂ ਪਾਣੀ ਦੇ ਵਿੱਚ ਐਡ ਕਰ ਦਾਂਗੇ ਤੋੜੀ ਹੋਈ ਮੈਗੀ ਨੂੰ। ਤੇ ਇਹਨੂੰ ਕਿਸੇ ਵੀ ਚਮਚੇ ਵਗੈਰਾ ਦੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਮਿਕਸ ਕਰ ਦਾਂਗੇ ਇੱਦਾਂ। ਜਿਹੜਾ ਆਪਾਂ ਗੈਸ ਦਾ ਫਲੇਮ ਆ ਉਹ ਆਪਾਂ ਘੱਟ ਕਰ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਗੈਸ ਦਾ ਫਲੇਮ ਆਪਾਂ ਘੱਟ ਕਰ ਦਾਂਗੇ ਤੇ ਇਹਨੂੰ ਉੱਪਰੋਂ ਆਪਾਂ ਕਵਰ ਕਰਕੇ ਰੱਖ ਦਿਆਂਗੇ। ਕਵਰ ਕਰਕੇ ਰੱਖ ਦਾਂਗੇ ਤੇ ਗੈਸ ਦਾ ਫਲੇਮ ਆਪਾਂ ਘੱਟ ਰੱਖਾਂਗੇ। ਚੈੱਕ ਕਰਦੇ ਹਾਂ ਕਿਸੇ ਵੀ ਚਮਚੇ ਵਗੈਰਾ ਦੀ ਹੈਲਪ ਦੇ ਨਾਲ। ਹਾਂਜੀ, ਹਜੇ ਆਪਣੀ ਮੈਗੀ ਹੈ ਜਿਹੜੀ ਪੂਰੀ ਤਰ੍ਹਾਂ ਨਹੀਂ ਪੱਕੀ, ਹਜੇ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲੱਗੂਗਾ। ਜਿਹੜੀ ਆਪਣੀ ਮੈਗੀ ਆ ਉਹ ਬਣ ਕੇ ਬਿਲਕੁਲ ਰੈਡੀ ਆ ਗਈ। ਚੈੱਕ ਕਰ ਸਕਦੇ ਹੋ ਤੁਸੀਂ, ਮੈਗੀ ਆਪਣੀ ਬਣ ਗਈ ਆ। ਤੇ ਹੁਣ ਆਪਾਂ ਗੈਸ ਦਾ ਫਲੇਮ ਆਫ ਕਰ ਦਾਂਗੇ ਤੇ ਇੱਕ ਮਿੰਟ ਮੈਗੀ ਨੂੰ ਇੱਦਾਂ ਹੀ ਗੈਸ ਦਾ ਫਲੇਮ ਆਫ ਕਰਨ ਬਾਅਦ ਆਪਾਂ ਇਹਨੂੰ ਕਵਰ ਕਰਕੇ ਰੱਖ ਦਿਆਂਗੇ। ਚੈੱਕ ਕਰ ਸਕਦੇ ਹੋ ਤੁਸੀਂ, ਮੈਗੀ ਸਰਵ ਕਰਨ ਦੇ ਲਈ ਬਿਲਕੁਲ ਰੈਡੀ ਆ। ਮੈਗੀ ਬਣ ਕੇ ਤਿਆਰ ਹੋ ਚੁੱਕੀ ਆ। ਹਾਂਜੀ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਜੀ ਜਿਹੜੀ ਮੈਗੀ ਆਪਣੀ ਬਣ ਕੇ ਤਿਆਰ ਹੋਈ ਆ ਤੇ ਹੁਣ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ। ਬੱਚੇ ਵੀ ਖਾ ਸਕਦੇ ਆ, ਜਿਹੜੇ ਵੱਡਿਆਂ ਨੂੰ ਮਟਰ ਜਾਂ ਗਾਜਰ ਪਿਆਜ਼ ਵਾਲੀ ਮੈਗੀ ਨਹੀਂ ਪਸੰਦ ਹੁੰਦੀ ਉਹ ਵੀ ਖਾ ਸਕਦੇ ਆ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ ਸਰਵ ਮੈਗੀ ਆਪਾਂ ਬਾਊਲ ਦੇ ਵਿੱਚ ਕੱਢ ਲਈ ਆ ਤੇ ਸਰਵ ਕਰ ਲਈ ਆ ਤੇ ਹੁਣ ਇਹ ਖਾਣ ਲਈ ਬਿਲਕੁਲ ਤਿਆਰ ਆ। ਇੱਦਾਂ ਈਜੀ ਜੀ ਤੇ ਕੁਇੱਕ ਜੀ ਰੈਸਪੀ ਦੇ ਨਾਲ ਤੁਸੀਂ ਮੈਗੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਇਹ ਰੈਸਪੀ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਜੀ ਰੈਸਪੀ ਦੇ ਨਾਲ। Bye bye, take care.